ਸ਼ਕੰਡੀ ਗੁੱਗਾ ਜਾਹਰ ਪੀਰ ਜੀ ਛਿੰਝ ਮੇਲਾ ਪਿੰਡ ਭਾਰ ਸਿੰਘਪੁਰ, ਫਿਲੌਰ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਦੇਖੋ, ਇਹ ਜਿਹੜਾ ਗੁੱਗਾ ਨੌਮੀ ਦਾ ਛਿੰਝ ਮੇਲਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈਗਾ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜੋ ਸਾਡੇ NRI ਭਰਾ ਹੈਗੇ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਔਰ ਜੇ ਸਾਡੇ ਪਿੰਡ ਵਾਸੀ ਆ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਆ। ਮਤਲਬ ਇਸ ਛਿੰਝ ਮੇਲੇ ਦੇ ਵਿੱਚ ਹਰ ਇੱਕ ਪਰਿਵਾਰ, ਹਰ ਇੱਕ ਆਪਣਾ ਜਿੰਨਾ ਵੀ ਉਹ ਬਣਦਾ ਆ, ਯੋਗਦਾਨ ਪਾਉਂਦਾ ਆ ਔਰ ਇਹ ਛਿੰਝ ਹਰ ਸਾਲ ਅੱਗੇ ਨੂੰ ਵਧ ਰਹੀ ਆ ਔਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਿੱਦਾਂ ਛਿੰਝ ਅੱਗੇ ਤੋਂ ਅੱਗੇ ਵਧਦੀ ਆ ਤੇ ਪ੍ਰਮਾਤਮਾ ਨੂੰ ਅੱਗੇ ਤੋਂ ਅੱਗੇ ਵਧਾਈ ਜਾਵੇ।
ਹਰ ਸਾਲ ਦੀ ਤਰ੍ਹਾਂ ਸੰਗਤਾਂ ਵਾਸਤੇ ਤੇ ਪਹਿਲਵਾਨਾਂ ਵਾਸਤੇ ਵੱਧ ਤੋਂ ਵੱਧ ਪ੍ਰਬੰਧ ਕੀਤੇ ਜਾਂਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਨੇ?
ਇਸ ਵੇਲੇ ਹਰ ਭਲਵਾਨਾਂ ਲਈ ਖਾਣੇ ਦਾ ਪ੍ਰਬੰਧ ਆ, ਪਾਣੀ ਦਾ ਪ੍ਰਬੰਧ ਆ, ਉਧਰ ਠੰਡੇ ਦੀ ਛਬੀਲ ਚੱਲ ਰਹੀ ਆ, ਮਤਲਬ ਵੱਧ ਤੋਂ ਵੱਧ ਦੁੱਧ ਦਾ ਲੰਗਰ ਚੱਲ ਰਿਹਾ ਹੈਗਾ। ਮਤਲਬ ਇੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਅਸੀਂ ਦੇਣ ਦੀ ਕੋਸ਼ਿਸ਼ ਕਰੀਦੀ ਆ ਔਰ ਦਿੱਤੀ ਵੀ ਜਾ ਰਹੀ ਆ। ਅੱਗੇ ਤੋਂ ਵੀ ਇਸ ਤੋਂ ਅਸੀਂ ਵੱਧ ਜਿਹੜੀ ਆਪਣੀ ਕੋਸ਼ਿਸ਼ ਕਰਾਂਗੇ। ਪਟਕੇ ਤੇ ਜੱਸਾ ਪੱਟੀ ਇੱਕ ਪਟਕੇ ਦਾ ਮੁਕਾਬਲਾ ਹੋਣਾ ਜੀ। ਉੱਥੇ ਇੱਕ ਵੱਡਾ ਮੋਟਰਸਾਈਕਲ ਹੋਣਾ ਫੀਲਡ ਔਰ ਇੱਕ ਸਪਲੈਂਡਰ ਮੋਟਰਸਾਈਕਲ ਦੋਨੇ ਪਟਕੇ ਦੇ ਦਿੱਤੇ ਜਾਣ। ਬੁੱਢਾ ਦਿੱਲੀ, ਉਹ ਉਹਦਾ ਜੱਸੇ ਪੱਟੀ ਦੇ ਵਿੱਚ ਪਟਕੇ ਦੀ ਕੁਸ਼ਤੀ ਹੋਵੇਗੀ।
ਅਸੀਂ ਤਾਂ ਸਾਰੇ ਜਿੰਨੇ ਵੀ ਨੌਜਵਾਨ ਆ, ਸਾਰਿਆਂ ਨੂੰ ਵੀ ਇੱਦਾਂ ਦੇ ਮੇਲੇ ਲੱਗਣ, ਉਹਨਾਂ ਦੇ ਵਿੱਚ ਜਿਹੜੇ ਕੋਈ ਵੀ ਨਸ਼ਾ ਨਾ ਕਰੇ ਤੇ ਸਭ ਤੋਂ ਵਧੀਆ ਵਧੀਆ ਮੇਲੇ ਲੱਗਣ। ਸਾਨੂੰ ਸਾਡੀ ਸਾਰੀ ਕਮੇਟੀ ਵੱਲੋਂ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਅਸੀਂ ਤਾਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਕਰਦੇ ਹਾਂ ਵੀ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਾ ਕਰੋ ਔਰ ਇੱਦਾਂ ਦੇ ਮੇਲਿਆਂ ਦੇ ਵਿੱਚ ਆਓ ਤੇ ਕਬੱਡੀ ਜਾਂ ਆਪਣੇ ਛਿੰਝ ਮੇਲਿਆਂ ਦੇ ਵਿੱਚ ਆਪਣੇ ਜੌਹਰ ਦਿਖਾਓ ਤੇ ਬਹੁਤ ਵਧੀਆ।
ਸੰਗਤਾਂ ਦਾ ਅੱਜ ਕਿੰਨਾ ਉਤਸ਼ਾਹ ਦੇਖ ਰਹੇ ਹੋ?
ਸੰਗਤਾਂ ਬਹੁਤ ਵਧੀਆ, ਬਹੁਤ ਆਉਂਦੇ ਆ ਤੇ ਆਨੰਦ ਮਾਣ ਰਹੀਆਂ ਆ। ਬਹੁਤ ਵਧੀਆ ਮੇਲਾ ਚੱਲ ਰਿਹਾ ਆ ਤੇ ਸਾਰੇ ਲੋਕ ਬਹੁਤ ਦੇਖਣ ਆ ਰਹੇ ਆ।
ਕਹਿ ਲਓ ਕਿ ਬਹੁਤ ਵਧੀਆ ਮੇਲਾ ਚੱਲ ਰਿਹਾ ਤੇ ਬਹੁਤ ਉਤਸ਼ਾਹ ਆ ਸਾਰਿਆਂ ਨੂੰ, ਆਉਣ ਵਾਲੀ ਜਨਰੇਸ਼ਨ ਦੇ ਲਈ ਵੀ ਬਹੁਤ ਵਧੀਆ ਆ। ਤੇ ਮੈਨੂੰ ਵੀ ਹੁਣ ਐਤਕੀ ਆਲਮੋਸਟ 30 ਸਾਲ ਬਾਅਦ ਮੌਕਾ ਮਿਲਿਆ ਛਿੰਝ ਦੇਖਣ ਦਾ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਕਿ ਇਹੀ ਆ ਕਿ ਨਸ਼ਿਆਂ ਨੂੰ ਛੱਡ ਕੇ ਖੇਲਾਂ ਨੂੰ ਜ਼ਿਆਦਾ ਉਤਸ਼ਾਹਿਤ ਕੀਤਾ ਜਾਵੇ ਤੇ ਆਉਣ ਵਾਲੀ ਯੰਗ ਜਨਰੇਸ਼ਨ ਨੂੰ ਇਹੀ ਬੇਨਤੀ ਆ ਕਿ ਨਸ਼ਿਆਂ ਨੂੰ ਹਟ ਕੇ ਖੇਡਾਂ ਨੂੰ, ਮੇਲਿਆਂ ਨੂੰ ਜ਼ਿਆਦਾ। ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ, ਕਹਿ ਲਓ ਕਿ ਛਿੰਝ ਮੇਲੇ ਦੇ ਪ੍ਰਬੰਧ ਨੂੰ ਲੈ ਕੇ ਪਿਛਲੇ 2 ਦਿਨ ਤੋਂ ਤਕਰੀਬਨ ਜਿੰਨੀ ਵੀ ਸਾਡੀ ਨੌਜਵਾਨ ਹੈਗੇ ਆ, ਸਾਰੇ ਹੀ ਬਹੁਤ ਜ਼ਿਆਦਾ ਕਹਿ ਲਓ ਕਿ ਮਿਹਨਤ ਕਰਕੇ ਇਸ ਮੇਲੇ ਨੂੰ ਕਾਮਯਾਬ ਬਣਾਉਣ ਦੇ ਵਿੱਚ ਲੱਗੇ ਹੋਏ ਆ।
ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਆ, ਦੂਰ ਦੁਰਾਡੇ ਆਲਮੋਸਟ ਸਾਰੇ ਪੰਜਾਬ ਦੇ ਵਿੱਚੋਂ ਪਹੁੰਚਦੇ ਆ, ਆਪਣੇ ਭਲਵਾਨ ਵੀ ਪਹੁੰਚਦੇ ਆ ਤੇ ਦੇਖਣ ਵਾਲੇ ਵੀ ਪਹੁੰਚਦੇ ਆ। ਸਾਰੇ ਹੈਗੇ ਆ ਕਿ ਕਹਿ ਲਓ ਕਿ ਬਾਹਰੋਂ ਵੀ ਜੇ ਕਿਸੇ ਨੂੰ ਮੌਕਾ ਮਿਲਦਾ, NRI ਨੂੰ ਵੀ ਮੌਕਾ ਮਿਲਦਾ, ਉਹ ਵੀ ਪਹੁੰਚਣ ਦੀ ਟਰਾਈ। NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਇਹਦੇ ਲਈ ਕਿ ਮੈਂ ਵੀ ਇੱਕ NRI ਆ। ਸਾਨੂੰ ਜਦੋਂ ਵੀ ਪਿੰਡ ਵਾਲੇ ਕੋਈ ਬੇਨਤੀ ਕਰਦੇ ਆ ਜਾਂ ਕਹਿੰਦੇ ਆ ਕਿ ਅਸੀਂ ਆਹ ਮੇਲਾ ਕਰਾਉਣਾ ਆ, ਕਿ ਸਾਰੇ ਜਿੰਨੇ ਵੀ ਸਾਡੇ ਬਾਹਰ NRI ਭਰਾ ਹੈਗੇ ਆ, ਸਾਰੇ ਕਹਿ ਲਓ ਕਿ ਹੁੰਮ ਹੁਮਾ ਕੇ ਮੋਹਰੇ ਹੋ ਕੇ ਮੇਲੇ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਤੇ ਵਿਜੇ ਕਪੂਰ ਪਿੰਡ ਜਲਦੀ ਨਾਲ ਤਿਆਰੀ ਕਰਕੇ ਆਓ। ਆ ਗਿਆ ਜੀ, ਔਰ ਜੀ ਸਾਹਮਣੇ ਆ ਗਿਆ। ਨਾਲ ਇਹਨਾਂ ਦੇ ਦੱਸਿਓ ਕਿਹੜਾ, ਪ੍ਰੀਤ ਕਪੂਰਥਲਾ।
ਹੈਲੋ, ਭਲਵਾਨਾਂ ਨੂੰ ਬੇਨਤੀ ਆ, ਕੋਈ ਦੁਬਾਰਾ ਅਸੀਂ ਬਾਰ-ਬਾਰ ਬੇਨਤੀ ਕਰਦੇ ਆ ਵੀ ਸਪੈਸ਼ਲ ਕੁਸ਼ਤੀ ਕੋਈ ਨਹੀਂ ਹੈਗੀ। ਜਦੋਂ ਸਾਡੀ ਪਟਕੇ ਦੀ ਕੁਸ਼ਤੀ ਪਹਿਲਵਾਨ ਆ ਗਏ, ਫੇਰ ਸਾਡਾ ਇੱਥੇ ਆ ਕੇ ਸਿਰ ਨਾ, ਫੇਰ ਨਾ ਸਾਨੂੰ ਕਿ ਵੀ ਮੈਂ ਭੁੱਲਣਾ ਮੈਂ।
ਬੰਟੀ ਮਹਿਤਪੁਰ।
Hello, hello, hello. Karamdev ਜੀ, ਥੋੜ੍ਹਾ ਜਿਹਾ ਬੈਂਤੀਆਂ ਤੋਂ ਉਰਲੇ ਪਾਸੇ ਨੂੰ ਆਇਓ। ਬੈਂਸ 2100 ਰੁਪਇਆ ਜੀ, ਜਸਪਾਲ ਸਿੰਘ ਬੈਂਸ 2100 ਰੁਪਇਆ। ਜੋਗਾ ਰਾਮ ਪੰਚ ਸਨ ਆਫ
ਵਿਜੇ ਕਪੂਰ ਪਿੰਡ ਹੈ ਕਿਤੇ? ਵਿਜੇ ਕਪੂਰ ਪਿੰਡ ਆ ਗਿਆ। ਠੀਕ ਸੀ, ਜਿਹੜੇ ਜਿਹੜੇ ਜੱਸੇ ਬਾਈ ਨੂੰ ਪਿਆਰ ਕਰਦੇ, ਪੱਟੀ ਵਾਲਾ ਪੁੱਜ ਗਿਆ, ਤਾੜੀ। ਆਓ ਜ਼ੋਰਦਾਰ ਮਾਰ ਦਿਓ, ਵੱਡਾ ਮੱਲ ਸਾਡੇ ਦਰਮਿਆਨ ਪੁੱਜ ਗਿਆ ਦੁਨੀਆ ਦਾ। ਇੱਕ ਮਿੰਟ ਦੋ ਸਰਪੰਚ ਸਾਹਿਬ, ਜੱਸਾ ਪਹਿਲਵਾਨ ਜੀ ਪੱਟੀ ਪੁੱਜ ਗਿਆ ਅਖਾੜੇ ਦੇ ਵਿੱਚ। ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਬਾ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ, ਦੁਨੀਆ ਦਾ ਮੰਨਿਆ ਪਰਮੰਨਿਆ ਮੱਲ ਸਾਡੇ ਦਰਮਿਆਨ ਪੁੱਜਿਆ, ਅਸੀਂ ਦਿਲੋਂ ਸਤਿਕਾਰ ਕਰ ਰਹੇ ਹਾਂ। ਲਓ ਸਾਹਮਣੇ ਦੇਖਾਂਗੇ ਜੱਸਾ ਪਹਿਲਵਾਨ ਜੀ ਪੱਟੀ। ਜੱਸੇ ਵੀਰ, ਇੱਕ ਵਾਰ ਤਾਂ ਆਪਾਂ ਅਖਾੜੇ ਦੀ ਸਲਾਮੀ ਦੀ ਦੇ ਨਾਲ ਭਾਨਾ ਪਹਿਲਵਾਨ ਜੀ ਪੱਟੀ, ਉਸਤਾਦ ਲੋਕ ਸਾਡੇ ਦਰਮਿਆਨ ਪੁੱਜੇ ਆ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਅੱਜ ਦੁਨੀਆ ਦੇ ਵੱਡੇ ਵੱਡੇ ਰੁਸਤਮਾਂ ਦੇ ਦਰਸ਼ਨ ਸਮੁੱਚੇ ਨਗਰ ਭਾਰ ਸਿੰਘਪੁਰ ਦੀ ਧਰਤੀ।
Hello, hello. ਅੱਜ ਦਾ ਜੋ ਪਟਕੇ ਦੀ ਕੁਸ਼ਤੀ ਹੈ ਸਾਡੀ, ਬੁਲਟ ਮੋਟਰਸਾਈਕਲ ਦਿੱਲੀ, ਉਹਨਾਂ ਵੱਲੋਂ ਹੋਣੀ ਹੈ ਅੱਜ ਦੀ ਮੇਨ ਜਿਹੜੀ ਹੈ ਕੁਸ਼ਤੀ ਪਟਕੇ ਦੀ। ਸਾਰੇ ਦਰਸ਼ਕ ਵੀਰ ਉਸ ਨੂੰ ਦੇਖਣ ਲਈ ਬਹੁਤ ਉਤਾਵਲੇ ਹਨ। ਉਸ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਘੋਲਾਂ ਜਲਦੀ ਜਲਦੀ ਪ੍ਰਬੰਧਕ ਵੀਰ ਕਰਵਾ ਲੈਣ, ਉਸ ਘੋਲ ਲਈ ਸਾਰੇ ਹੀ ਉਤਸੁਕ ਹਨ। ਜੋਗਾ ਰਾਮ ਪੰਚ 1100 ਰੁਪਈਆ।
182 ਨੰਬਰ ਪਰਚੀ ਕਿਹਦੇ ਕੋਲ ਆ ਬਈ? 182 ਨੰਬਰ ਪਰਚੀ। ਆਓ, ਆਓ।
ਮੇਲਾ ਭਲਵਾਨ ਜੀ, ਮੇਲਾ ਕਿ ਛਿੰਝ ਆ? ਯਾਰ, ਜਿੰਨੇ ਵਿੱਚ ਵਲੰਟੀਅਰ ਨੂੰ ਬਾਹਰ ਨਹੀਂ ਕੱਢਦੇ ਭਲਵਾਨਾਂ ਨੂੰ ਯਾਰ ਤੁਸੀਂ। ਹੈਂ? ਆ ਕਿੱਦਾਂ ਤੁਸੀਂ ਮਗਰ ਲਈ ਫਿਰਦੇ ਆ? ਜੇ ਮੈਂ ਬੋਲਦਾ, ਸਾਰੇ ਕਹਿੰਦੇ ਯਾਰ ਬੋਲਦਾ ਤੂੰ। ਭਲਵਾਨਾਂ ਨੂੰ ਵੀ ਸੰਗ ਚਾਹੀਦੀ ਯਾਰ।
ਠੀਕ ਪਹਿਲਵਾਨ ਜੀ, ਬਾਲੋ ਕੀ ਜਲਦੀ ਨਾਲ ਤਿਆਰੀ ਕਰੋ।
ਸਾਨ ਭਲਵਾਨ ਦਾ ਹੀ ਆ, ਕਿੰਨੀਆਂ ਘੋਲਾਂ ਹੋ ਜਾਂਦੀਆਂ ਹੁਣ।
ਚੱਲੀਆਂ ਨੇ ਕਿ ਰੀਸ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ। ਮਾਨੋ ਪੀਂਘਾਂ ਵਿੱਚ ਖਾੜਿਆਂ ਦੇ ਕੱਢੋ ਯਾਰ ਖੂਹ ਪਸੀਨੇ, ਤਾਮਾਂ ਦੇ ਨਾਲ ਨਹੀਂ ਉੱਡਦੇ ਮਿੱਤਰੋ ਕਬੂਤਰ ਚੀਨੇ। ਆਗੇ ਜੀ ਬੰਟੀ ਮਹਿਤਪੁਰ।
Hello, hello, hello. Karamdev ਜੀ, ਥੋੜਾ ਜਿਹਾ ਬੈਂਸੀਆਂ ਤੋਂ ਉਰਲੇ ਪਾਸੇ ਨੂੰ ਆਇਓ। ਬੈਂਸ 2100 ਰੁਪਇਆ ਜੀ। ਜਸਪਾਲ ਸਿੰਘ ਬੈਂਸ 2100 ਰੁਪਇਆ। ਜੋਗਾ ਰਾਮ ਪੰਚ ਸਨ ਆਫ
ਵਿਜੇ ਕਪੂਰ ਪਿੰਡ ਹੈ ਕਿਤੇ? ਵਿਜੇ ਕਪੂਰ ਪਿੰਡ ਆ ਸੀ। ਜਿਹੜੇ ਜਿਹੜੇ ਜੱਸੇ ਬਾਈ ਨੂੰ ਪਿਆਰ ਕਰਦੇ, ਪੱਟੀ ਵਾਲਾ ਪੁੱਜ ਗਿਆ, ਤਾੜੀ। ਆਓ ਜ਼ੋਰਦਾਰ ਮਾਰ ਦਿਓ, ਵੱਡਾ ਮੱਲ ਸਾਡੇ ਦਰਮਿਆਨ ਪੁੱਜ ਗਿਆ ਦੁਨੀਆ ਦਾ। ਇੱਕ ਮਿੰਟ ਦੋ ਸਰਪੰਚ ਸਾਹਿਬ, ਜੱਸਾ ਪਹਿਲਵਾਨ ਜੀ ਪੱਟੀ ਪੁੱਜ ਗਿਆ ਅਖਾੜੇ ਦੇ ਵਿੱਚ। ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਬਾ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਦੁਨੀਆ ਦਾ ਮੰਨਿਆ ਪਰਮੰਨਿਆ ਮੱਲ ਸਾਡੇ ਦਰਮਿਆਨ ਪੁੱਜਿਆ, ਅਸੀਂ ਦਿਲੋਂ ਸਤਿਕਾਰ ਕਰ ਰਹੇ ਹਾਂ। ਲਓ ਸਾਹਮਣੇ ਦੇਖਾਂਗੇ ਜੱਸਾ ਪਹਿਲਵਾਨ ਜੀ ਪੱਟੀ। ਜੱਸੇ ਵੀਰ, ਇੱਕ ਵਾਰ ਤਾਂ ਆਪਾਂ ਅਖਾੜੇ ਦੀ ਸਲਾਮੀ ਦੀ ਦੇ ਨਾਲ ਭਾਨਾ ਪਹਿਲਵਾਨ ਜੀ ਪੱਟੀ, ਉਸਤਾਦ ਲੋਕ ਸਾਡੇ ਦਰਮਿਆਨ ਪੁੱਜੇ ਆ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਅੱਜ ਦੁਨੀਆ ਦੇ ਵੱਡੇ ਵੱਡੇ ਰੁਸਤਮਾਂ ਦੇ ਦਰਸ਼ਨ ਸਮੁੱਚੇ ਨਗਰ ਭਾਰ ਸਿੰਘਪੁਰ ਦੀ ਧਰਤੀ।